ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸੱਤ ਤੋਂ ਲੈ ਕੇ ਪੰਦਰਾਂ ਮਾਰਚ ਤੱਕ ਦੀ ਮੌਸਮ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਆਉਣ ਵਾਲੇ ਅੱਠ ਦਸ ਦਿਨਾਂ ਦੇ ਦੌਰਾਨ ਪੰਜਾਬ ਦਾ ਮੌਸਮ ਕਿਵੇਂ ਦਾ ਰਹਿ ਸਕਦਾ ਹੈ ਔਰ ਮੌਸਮ ਵਿਭਾਗ ਦੇ ਜਿਹੜੇ ਤਾਜ਼ਾ ਅੰਕੜੇ ਨੇ ਉਹ ਕੀ ਕਹਿੰਦੇ ਨੇ, ਸਾਰੀ ਜਾਣਕਾਰੀਆਂ ਤੁਹਾਨੂੰ ਦਿਆਂਗੇ, ਵੀਡੀਓ ਦੇ ਨਾਲ ਜੁੜੇ ਰਹਿਣਾ ਜੀ। ਸਭ ਤੋਂ ਪਹਿਲਾਂ ਜੇਕਰ ਗੱਲ ਕੀਤੀ ਜਾਵੇ, ਜੋ ਤਾਜ਼ਾ ਅੰਕੜੇ ਮੌਸਮ ਵਿਭਾਗ ਨੇ ਜਾਰੀ ਕੀਤੇ ਗਏ ਨੇ ਤੁਹਾਡੀ ਸਕਰੀਨ ਤੇ ਨੇ ਸੱਤ ਤਰੀਕ ਤੋਂ, ਤੇ ਜੇਕਰ ਗੱਲ ਕਰੀਏ ਆਉਣ ਵਾਲੇ ਜਿਹੜੇ ਅੱਠ ਦਸ ਦਿਨ ਹੋਣਗੇ, ਯਾਨੀ ਕਿ ਬਾਰਾਂ, ਤੇਰਾਂ, ਚੌਦਾਂ, ਪੰਦਰਾਂ ਤਰੀਕ ਤੱਕ ਦੇ ਮੌਸਮ ਦੀ, ਤੇ ਮੌਸਮ ਲਗਭਗ ਆਪਣਾ ਸਾਫ਼ ਹੀ ਰਹੇਗਾ। ਕੋਈ ਵੱਡੇ ਪੱਧਰ ਦੀ ਤਬਦੀਲੀ ਜਿਹੜੀ ਆ ਬਾਰਾਂ ਤਰੀਕ ਤੱਕ ਸੰਭਵ ਨਹੀਂ ਹੈ। ਹਾਲਾਂਕਿ ਹਲਕੀ ਟੁੱਟਵੀਂ ਬੱਦਲਵਾਈ ਜਿਹੜੀ ਆ ਬਣ ਸਕਦੀ ਆ ਤੇ ਇੱਕ ਦਸ ਤਰੀਕ ਨੂੰ ਹਲਕਾ ਸਿਸਟਮ ਹੈ ਜਿਹੜਾ ਇਹ ਦਸਤਕ ਦੇਗਾ ਤੇ ਪੰਜਾਬ ਦੇ ਵਿੱਚ ਬੱਦਲਵਾਈ ਬਣ ਸਕਦੀ ਹੈ ਦਸ ਦਸ ਤਰੀਕ ਦੀ ਸਵੇਰ ਤੋਂ ਲੈ ਕੇ ਸ਼ਾਮ ਤੱਕ। ਤੇ ਉਸ ਤੋਂ ਬਾਅਦ ਗਿਆਰਾਂ ਨੂੰ ਫਿਰ ਮੌਸਮ ਸਾਫ਼ ਰਹੇਗਾ, ਬਾਰਾਂ ਨੂੰ ਵੀ, ਤੇ ਤੇਰਾਂ ਦੀ ਤੇਰਾਂ ਤਰੀਕ ਦੀ ਜਿਹੜੀ ਆ ਸ਼ਾਮ ਨੂੰ ਪੱਛਮੀ ਸਿਸਟਮ ਇੱਕ ਦਸਤਕ ਦੇਗਾ ਤੇ ਇਹਦੇ ਸਦਕਾ ਚੌਦਾਂ ਤਰੀਕ ਨੂੰ ਤੇ ਪੰਦਰਾਂ ਤਰੀਕ ਨੂੰ ਮੌਸਮ ਦੇ ਵਿੱਚ ਤਬਦੀਲੀ ਜਿਹੜੀ ਆ ਸੰਭਵ ਲੱਗ ਰਹੀ ਹੈ ਤੇ ਮੀਂਹ ਜਿਹੜੇ ਨੇ ਤੇਰਾਂ ਚੌਦਾਂ ਤਰੀਕ ਨੂੰ ਪੈ ਸਕਦੇ ਨੇ। ਹਲਕੇ ਤੋਂ ਦਰਮਿਆਨੇ ਲੈਵਲ ਦੇ ਮੀਂਹ ਜਿਹੜੇ ਆ ਪੰਜਾਬ ਦੇ ਵਿੱਚ ਦਸਤਕ ਦੇ ਸਕਦੇ ਨੇ ਤੇ ਕਿਸੇ ਤਰ੍ਹਾਂ ਦੇ ਕੋਈ ਅਲਰਟ ਹੈ ਜਿਹੜੇ ਫਿਲਹਾਲ ਜਾਰੀ ਨਹੀਂ ਕੀਤੇ ਗਏ ਦਸ ਬਾਰਾਂ ਤਰੀਕ ਤੱਕ, ਤੇ ਉਸ ਤੋਂ ਬਾਅਦ ਚੌਦਾਂ ਤਰੀਕ ਨੂੰ ਜਿਹੜਾ ਜੋ ਵੀ ਅਪਡੇਟ ਹੋਏਗੀ ਉਹ ਮੌਕੇ 'ਤੇ ਜਿਹੜੀ ਆ ਪਤਾ ਲੱਗੇਗੀ। ਤੇ ਹੁਣ ਜੇਕਰ ਗੱਲ ਕੀਤੀ ਜਾਵੇ ਜੀ ਜੋ I am D ਦੇ ਅਲਰਟ ਨੇ ਕੀ ਕਹਿੰਦੇ ਨੇ, ਸੋ I am D ਯਾਨੀ ਕਿ ਭਾਰਤੀ ਮੌਸਮ ਵਿਭਾਗ ਨੇ ਇਹ ਗੱਲਾਂ ਆਖੀਆਂ ਨੇ ਕਿ ਮੌਸਮ ਵਿਭਾਗ ਨੇ ਜਿਹੜੀ ਆ ਠੰਡ ਨੂੰ ਲੈ ਕੇ ਇੱਕ ਵਾਰ ਫਿਰ ਤੋਂ ਚੇਤਾਵਨੀ ਜਿਹੜੀ ਆ ਜਾਰੀ ਕੀਤੀ ਆ। ਦਿਨ ਵੇਲੇ ਠੰਡੀਆਂ ਹਵਾਵਾਂ ਚੱਲ ਰਹੀਆਂ ਨੇ, ਜਿਸ ਦੇ ਕਾਰਨ ਠੰਡਕ ਜਿਹੜੀ ਆ ਵਧੀ ਹੈ। ਮੌਸਮ ਦੇ ਵਿੱਚ ਆਈ ਤਬਦੀਲੀ ਕਾਰਨ ਸ਼ਹਿਰ ਦਾ ਵੱਧ ਤੋਂ ਵੱਧ ਤੇ ਘੱਟ ਤੋਂ ਘੱਟ ਤਾਪਮਾਨ ਜਿਹੜਾ ਆ ਆਮ ਤੋਂ ਪੰਜ ਡਿਗਰੀ ਸੈਲਸੀਅਸ ਹੇਠਾਂ ਆ ਗਿਆ। ਕਈ ਦਿਨਾਂ ਬਾਅਦ ਵੱਧ ਤੋਂ ਵੱਧ ਟੈਂਪਰੇਚਰ ਹੈ ਜਿਹੜਾ ਵੀਹ ਡਿਗਰੀ ਤੋਂ ਹੇਠਾਂ ਦਰਜ ਕੀਤਾ ਗਿਆ। ਤੇ ਮੌਸਮ ਵਿਗਿਆਨ ਵਿਗਿਆਨ ਕੇਂਦਰ ਅਨੁਸਾਰ ਮੰਗਲਵਾਰ ਨੂੰ ਸ਼ਹਿਰ ਦਾ ਵੱਧ ਤੋਂ ਵੱਧ ਜਿਹੜਾ ਟੈਂਪਰੇਚਰ ਹੈ ਉੱਨੀ ਦਸ਼ਮਲਵ ਸੱਤ ਡਿਗਰੀ ਸੈਲਸੀਅਸ ਜਿਹੜਾ ਦਰਜ ਕੀਤਾ ਗਿਆ, ਜੋ ਕਿ ਆਮ ਨਾਲੋਂ ਪੰਜ ਡਿਗਰੀ ਸੈਲਸੀਅਸ ਘੱਟ ਸੀ। ਹੁਣ ਇਹ ਸਿਲਸਿਲਾ ਜਿਹੜਾ ਆ ਥੋੜ੍ਹਾ ਜਿਹਾ ਠੰਡ ਦਾ ਵਧੇਗਾ ਜੀ। ਪਿਛਲੇ ਦਿਨੀ ਜਿਹੜੇ ਗੜੇਮਾਰੀ ਹੋਈ ਆ ਪੰਜਾਬ ਤੇ ਨਾਲ ਲੱਗਦੇ ਸੂਬੇ ਹਰਿਆਣਾ ਦੇ ਵਿੱਚ, ਤੇ ਇਹਦੇ ਸਦਕਾ ਠੰਡ ਨੇ ਇੱਕ ਵਾਰ ਮੁੜ ਤੋਂ ਜਿਹੜਾ ਜਿਹਾ ਜ਼ੋਰ ਫੜਿਆ ਤੇ ਠੰਡੀਆਂ ਹਵਾਵਾਂ ਚੱਲਣ ਕਰਕੇ ਸਵੇਰੇ ਤੇ ਸਵੇਰ ਤੇ ਆਥਣੇ ਵੇਲੇ ਜਿਹੜੀ ਆ ਠੰਡਕ ਜਿਹੜੀ ਆ ਹਾਲੇ ਬਰਕਰਾਰ ਹੈ ਜੀ। ਤੇ ਉਸ ਤੋਂ ਬਾਅਦ ਜੇਕਰ ਗੱਲ ਕੀਤੀ ਜਾਵੇ ਫਿਲਹਾਲ ਆਉਣ ਵਾਲੇ ਦਿਨਾਂ ਤੱਕ ਇਹ ਠੰਡਕ ਹੈ ਜਿਹੜੀ ਇਹ ਇਸੇ ਤਰ੍ਹਾਂ ਬਰਕਰਾਰ ਰਹਿ ਵੀ ਸਕਦੀ ਹੈ। ਦਿਨ ਦਾ ਟੈਂਪਰੇਚਰ ਹੈ ਜਿਹੜਾ ਹੌਲੀ ਹੌਲੀ ਵਧੇਗਾ ਤੇ ਫਿਰ ਜਿਹੜਾ ਆ ਮੌਸਮ ਦੇ ਵਿੱਚ ਫਿਰ ਤੋਂ ਤਬਦੀਲੀ ਜਿਹੜੀ ਆ ਸੰਭਵ ਲੱਗ ਸਕਦੀ ਹੈ ਜੀ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਇਜਾਜ਼ਤ ਦਿਓ, ਧੰਨਵਾਦ।